ਗੁਰਦਾਸਪੁਰ ਦੇ ਪਿੰਡ ਰਾਮਪੁਰ ਵਿੱਚ ਸ਼ੱਕੀ ਹਾਲਾਤਾਂ ਵਿੱਚ ਇੱਕ ਮਹਿਲਾ ਗੁਰਲੀਨ ਕੌਰ ਦੀ ਮੌਤ ਹੋਈ ਹੈ। ਪੇਕਾ ਪਰਿਵਾਰ ਨੇ ਜਿਤਾਇਆ ਹੱਤਿਆ ਦਾ ਸ਼ੱਕ ਪਤੀ ਦਿਓਰ ਅਤੇ ਦਰਾਨੀ ਉੱਪਰ ਲਗਾਏ ਮ੍ਰਿਤਕ ਲੜਕੀ ਨਾਲ ਕੁੱਟਮਾਰ ਕਰਨ ਦੇ આરોਪ। ਮ੍ਰਿਤਕ ਲੜਕੀ ਦੇ ਗਲੇ ਤੇ ਪਏ ਨੇ ਨਿਸ਼ਾਨ ਪੁਲਿਸ ਨੇ ਪਰਿਵਾਰ ਦੇ ਬਿਆਨ ਤੇ ਦਰਜ ਕੀਤਾ ਹੈ ਮਾਮਲਾ ਆਓ ਦੇਖਦੇ ਹਾਂ ਇੱਕ ਰਿਪੋਰਟ। ਮੇਰੀ ਬੇਟੀ ਦਾ ਗੁਰਲੀਨ ਕੌਰ ਨਾਂ ਸੀ ਤੇ ਰਾਮਪੁਰ ਮੈਂ ਨਾ 2023 ਦੇ ਜਨਵਰੀ ਮਹੀਨੇ 27 ਤਰੀਕ ਨੂੰ ਮਤਲਬ ਮੈਰਿਜ ਕੀਤੀ ਸੀ ਤੇ ਉਹਨਾਂ ਮਤਲਬ ਸਾਲ ਦੇ ਬਾਅਦ ਹੀ ਨਾ ਤੰਗ ਕਰਨ ਨਾ ਚਾਲੂ ਕਰਤਾ ਉਹ ਕੁੱਟਦੇ ਕਰਦੇ ਰਹੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ ਬੱਚਾ ਹੋ ਗਿਆ ਸਾਲ ਚ ਵੀ ਚਲੋ ਵੀ ਬੱਚਾ ਹੋ ਗਿਆ ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ ਇੱਕ ਦੋ ਵਾਰੀ ਉਹਨਾਂ ਸਮਝਾਇਆ ਤੇ ਦਿਉਰ ਨਾ ਦਿਉਰ ਤੇ ਜਠਾਨੀ ਦਿਉਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ ਉਹ ਨਾਲ ਲੈ ਆਂਦੀ ਦੀ ਆ ਤੇ ਉਹ ਮਾਰਦੀ ਰਹੀ ਉਹਨੂੰ ਬੜਾ ਤੰਗ ਕਰਦੀ ਰਹੀ ਆ ਚੰਦਨਾ ਉਹਦੇ ਦਿਓਰ ਦਾ ਨਾਮ ਤੇ ਘਰ ਬੋਲੇ ਨਾਮ ਅਮਨਜੀਤ ਤੇ ਉਹ ਨਾ ਚੰਦਨ ਕੁੜਦਾ ਰਿਆ ਤੇ ਨਾਲ ਉਹਦੀ ਮਤਲਬ ਘਰ ਦੀ ਕੁੜਦੀ ਦੀਏ ਤੇ ਸੱਸ ਵੀ ਤੇ ਉਹ ਜਿਹੜਾ ਘਰ ਦਾ ਉਹ ਲਾਗੇ ਖਲੋਕੇ ਨਾ ਮਤਲਬ ਦਿਖਦੇ ਰੇ ਨਾ ਸੁਡਾਂਦੇ ਨਹੀਂ ਰੇ ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਨੇ 2 ਵਜੇ ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ 2 1:30 ਵਜੇ ਨਾਲ ਨਾ ਮਾਰਤਾ ਗਲਾ ਘੋਟ ਕੇ ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲ ਹਸਪੀਟਲ ਚ ਨਾ ਉਹ ਲਿਆਂਦਾ ਜਮਾ ਡੱਡ ਬੋਡਿੰਗ ਜਮਾ ਕਰਾਇਆ ਮੈਡੀਕਲ ਲਈ ਪੋਸਟਮਾਰਟਮ ਲਈ ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਣਗੇ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਨਾਲ ਬਰਮਿਆ ਨਾਲ ਕਿ ਆ ਵੀ ਮੈਨੂੰ ਯਕੀਨ ਆ ਗਿਆ ਵੀ ਗਲਾਕੋਟ ਕੇ ਮਾਰਿਆ ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਆਧਾਰ ਤੇ ਪਰਚਾ ਲਿਖਿਆ ਜੀ ਜਿਹੜਾ 174 ਦਾ ਮਤਲਬ ਪਰਚਾ ਘਟਿਆ ਸੱਚ ਨਹੀਂ ਮਤਲਬ ਗਲਾਕੋਟ ਕੇ ਮਾਰਿਆ ਗਿਆ ਜੀ ਉਹਨੇ ਦਵਾਈ ਖਾਦੀ ਸਰ ਉਹ ਗਲੇ ਤੇ ਇਹਦੇ ਸਾਫ ਨਿਸ਼ਾਨ ਆ ਰਿਹਾ ਵੀ ਗਲਾਕੋਟ ਕੇ ਮਾਰਿਆ ਕੋਈ ਸਮੈਲ ਨਹੀਂ ਕੋਈ ਮਤਲਬ ਕੋਈ ਉਦਰੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਦੀ ਹੋਏ ਤੇ ਮਤਲਬ ਕਹਿੰਦਾ ਵੀ ਸਾਫ ਲੱਭਦਾ ਪਿਆਰ ਤੋਂ ਵੀ ਗਲਾ ਘੋਟ ਕੇ ਮਾਰਿਆ ਵਸੇ ਜੇ ਤੂੰ ਹੀ ਗਈ ਉਹ ਕੁੜੀ ਦੇ ਹਾਲਾਂਕਿ ਇੰਤਿਕਾ ਦੀ ਸਰੀਰ ਸਾਰੇ ਬਿਲਕੁਲ ਸਹੀ ਬਿਲਕੁਲ ਸਾਫ ਸਰੀਰ ਹੀ ਕੋਈ ਸਮੈਲ ਨਹੀਂ ਲੱਗੋ ਕੋਈ ਕੁਝ ਨਹੀਂ ਹੈਗਾ ਤੇ ਅਸੀਂ ਐਸਐਚਓ ਨੂੰ ਕਿਹਾ ਤੇ ਮਤਲਬ ਤਿੰਨ ਤਰੀਕ ਦੀ ਹੋਈ ਦੀ ਹੈ ਡੈਥ ਹੋਈ ਦੀ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਹੀ ਤੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ ਸਾਮੀ ਜਾ ਕੇ 4 ਵਜੇ ਨਾਲ ਨਾ ਪਰਚਾ ਦਰਜ ਕੀਤਾ 174 ਦਾ ਪਰਚਾ ਦਰਜ ਕਰ ਰਹੇਗੀ ਸਰ ਮਤਲਬ ਮੰਗ ਕੀ ਕਰਦੇ ਵੀ ਕਤਲ ਆ ਸਾਫ ਕਤਲ ਹੈਗਾ ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋ ਪਰਚਾ ਨਹੀਂ ਦਰਜ ਹੋਏਗਾ ਤੇ ਮਤਲਬ ਬੱਚਿਆਂ ਨੂੰ ਹਸਾਬ ਕਿਥੋਂ ਮਿਲੇਗਾ ਜੀ ਕਿਹੜੇ ਕਿਹੜੇ ਦੋਸ਼ੀ ਨੇ ਨਾਲ ਦੋਸ਼ੀ ਸਰ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ ਤੇ ਇੱਕ ਚੰਦਨਾ ਤੇ ਇੱਕ ਚੰਦਨ ਦੀ ਜਿਹੜੀ ਘਰਦੀ ਹੈ ਜਿਹੜੀ ਪਤਾ ਨਹੀਂ ਉਹ ਜੀ ਕੋਈ ਕਹਿੰਦੇ ਵੀ ਮੈਰਿਜ ਕੀਤੀ ਹੈ ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ ਉਹਦਾ ਨਾ ਉਹ ਤੀਜੇ ਵਿਆਹ ਆ ਚੰਦਰ ਮੂੜਾ ਜਿਹੜਾ 23 ਜਾਂ 24 ਸਾਲ ਦਾ ਉਹ ਜਨਾਨੀ ਹੈ ਜਿਹੜੀ ਉਹ 38 ਸਾਲ ਦੀ ਲਿਆਂਦੀ ਦੀ ਜੀ ਸਰ ਮੇਰਾ ਪਿੰਡ ਮਰਾੜਾ ਜੇ ਤੇ ਨਵੀਨ ਸਾਨੀ ਜਿਹੜਾ ਕੁੜੀ ਦਾ ਮਾਮਾ ਜੀ ਜਿਹਨਾਂ ਬੋਦੀ ਲੈ ਕੇ ਪਾਲਿਆ ਹਨੂ ਉਹ ਮੇਰਾ ਗਵਾਂਢੀਆ ਗਾਇਆ ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਦੀ ਇਹਨਾਂ ਤੇ ਛੋਟਾ ਸਾ ਬੱਚਾ ਆਇਆ ਜਦੋਂ ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ ਤੇ ਇੱਕ ਵਾਰ ਆ ਨਾ ਉਹਨਾਂ ਦਾ ਜੇਵਰ ਤੇ ਪਤੀ ਉਹਦਾ ਵੀ ਲੈ ਕੇ ਮਰਾੜੇ ਆ ਗਏ ਛੱਡਣ ਵਾਸਤੇ ਨੂੰ ਤੇ ਉਸਲੇ ਵੀ ਉਹਦਾ ਵੈਨ ਨਾ ਮੂੰਹ ਤੇ ਛੱਟਾਂ ਲੱਗ ਬੱਜੀਆਂ ਹੀ ਤੇ ਉਸਲੇ ਚਲੋ ਇਹਨੂੰ ਛੱਡ ਕੇ ਚਲ ਗਏ ਕੁੜੀ ਨੂੰ ਰੱਖ ਲਿਆ ਸੀ ਤੇ ਆਏਗਾ ਦੀ ਬੜੀ ਵੇਸੇ ਪਰ ਉਹ ਕਹਿੰਦੇ ਵੀ ਆੜੇ ਨਾ ਇਹ ਮਾਰਨ ਪੈਂਦੀ ਆ ਉਹਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏਗਾ ਦੀ ਜਿਹੜੀ ਪਰ ਮਗਲਪਾ ਹੀ ਕਰਦਾ ਪਤ ਨਹੀਂ ਕਰਦਾ ਉਹਦਾ ਦਿਓਰ ਦੇ ਪਤਾ ਚੱਲੇ ਵੀ ਦਿਓਰ ਮਾਰਦਾ ਉਹਦਾ ਹੁੰਦਾ ਕਿ ਉਹਦੀ ਕੁੜੀ ਤੇ ਤਿੰਨ ਤਰੀਕ ਦਿਥ ਹੋਈ ਦੀ ਆ ਤੇ ਸਾਨੂੰ ਰਾਤੀ ਕੋਈ 8 ਵਜੇ ਨੂੰ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ 2 ਵਜੇ ਦੀ ਉਹ ਕੁੜੀ ਜਿਹੜੀ ਪੁਰੀ ਹੋ ਗਈ ਦੀ ਹੈ ਬਿਮਾਰੀ ਹੋਈ ਹੈ ਤੇ ਗਲੇ ਦੇ ਉਹਦੇ ਰਹਿਣਾ ਨਹੀਂ ਥਾਣ ਪਏ ਹੋਇਆ ਦੋ ਤਿੰਨ ਤੇ ਉਹਨਾਂ ਨੇ ਮਾਰੇ ਹੋਏ ਐ ਸਾਦੇ ਤੇ ਕਿਉਂ ਆਪ ਉਹ ਮਾਰ ਨਹੀਂ ਸਕਦੀ ਕਹਿੰਦੇ ਫਾਲਿਆ ਫਾਲ ਹੈ ਇਹ ਤਾਂ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਤੇ ਕੀ ਆਂਦੇ ਦੀ ਤੇ ਇਹਨਾਂ ਦੀ ਕੋਈ ਨਹੀਂ ਸੁਣਾਈ ਹੋਈ ਕਦੀ ਪੁਲਿਸ ਬੰਦੇ ਤਾਂ ਰਛ ਨਹੀਂ ਦੱਬੀ ਬਾਹਰ ਗੁੰਦੇ ਵੇ ਪੁਲਿਸ ਨਹੀਂ ਗੱਦੀ ਪੁਲਿਸ ਨੇ ਕੋਈ ਰਛ ਨਹੀਂ ਕੀਤਾ ਉਹਨਾਂ ਨੂੰ ਕੋਈ ਰਛ ਨਹੀਂ ਕੋਈ ਕਾਰ ਨਹੀਂ ਆਜ਼ਾਦ ਘੁੰਮਣ ਦੇ ਆ ਬਿਲਕੁਲ ਆਜ਼ਾਦ ਘੁੰਮਦੇ ਗਏ ਜੀ